ਫਿਰੌਤੀਆਂ, ਗੁੰਡੇ, ਬਦਮਾਸ਼, ਇਹ ਪੁਰਾਣੇ ਸ਼ਬਦ ਨੇ, ਪਰ ਉਨੱਤੀ ਮਈ ਦੋ ਹਜ਼ਾਰ ਬਾਈ ਤੋਂ ਬਾਅਦ ਇਹ ਬਹੁਤ ਜ਼ਿਆਦਾ ਚਰਚਾ ਦੇ ਵਿੱਚ ਆਉਂਦੇ ਨੇ, ਜਦੋਂ ਸਿੱਧੂ ਮੂਸੇਵਾਲਾ ਦੀ ਮੌਤ ਹੋ ਜਾਂਦੀ ਹੈ। ਬੱਚੇ ਬੱਚੇ ਦੀ ਜ਼ੁਬਾਨ ਤੇ ਸ਼ਬਦ ਚੜ੍ਹ ਜਾਂਦਾ ਹੈ, ਗੈਂਗਸਟਰਵਾਦ, ਗੈਂਗਸਟਰ ਆ ਉਹ। ਮੈਂ ਇੱਕ ਦਿਨ ਇੱਕ ਡਾਕੂਮੈਂਟਰੀ ਦੇਖ ਰਹੀ ਸੀ ਤੇ ਉਹਦੇ ਵਿੱਚ ਇੱਕ ਗੈਂਗਸਟਰ ਦੀ ਕਾਲ ਦਿਖਾਈ ਜਾਂਦੀ ਹੈ, ਜਿਹਦੇ ਵਿੱਚ ਗੈਂਗਸਟਰ ਕਹਿੰਦਾ ਆ ਵੀ ਸਾਨੂੰ ਆਪਣੇ ਖਰਚੇ ਚਲਾਉਣ ਲਈ, ਇਹ ਸਾਡੀ ਫੈਮਿਲੀ ਹੁੰਦੀ ਹੈ, ਜਿਹੜੇ ਬੰਦੇ ਸਾਡੇ ਨਾਲ ਕੰਮ ਕਰਦੇ ਆ, ਸਾਨੂੰ ਉਹਨਾਂ ਦੀ ਦੇਖ ਰੇਖ ਕਰਨ ਲਈ, ਉਹਨਾਂ ਨੂੰ ਚੰਗੀ ਲਾਈਫ ਦੇਣ ਲਈ ਫਿਰੌਤੀਆਂ ਲੈਣੀਆਂ ਪੈਂਦੀਆਂ, ਅਸੀਂ ਵੱਡੇ ਬੰਦਿਆਂ ਨੂੰ ਟਾਰਗੇਟ ਕਰਦੇ ਹਾਂ। ਖੈਰ, ਇਹ ਪਹਿਲਾਂ ਭਾਰਤ ਵਿੱਚ ਸੀ, Punjab 'ਚ ਸੀ, ਪਰ ਹੁਣ ਕੈਨੇਡਾ ਦੇ ਵਿੱਚ ਇੱਦਾਂ ਦੀਆਂ ਘਟਨਾਵਾਂ ਬਹੁਤ ਜ਼ਿਆਦਾ ਵੱਧ ਗਈਆਂ ਨੇ, ਬਿਜ਼ਨਸ ਪਰਸਨਸ ਨੂੰ ਟਾਰਗੇਟ ਕੀਤਾ ਜਾ ਰਿਹਾ। ਹੀਰ ਸਾਹਿਬ,
ਇਹ ਗੱਲ ਤੁਹਾਡੀ ਸਹੀ ਹੈ। ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਕਾਲਸ ਨੇ, ਬਹੁਤ ਸਾਰੇ ਲੋਕਾਂ ਨੇ ਰਿਕਾਰਡ ਕਰਕੇ ਉਹ ਸਾਹਮਣੇ ਲਿਆਂਦੀਆਂ ਨੇ, ਕੁਝ ਮੀਡੀਆ ਹਾਊਸਸ ਨੇ ਵੀ ਲਿਆਂਦੀਆਂ ਨੇ। ਉਹ ਇਕੱਲਾ ਇਹੋ ਹੀ ਨਹੀਂ ਕਹਿੰਦੇ ਕਿ ਅਸੀਂ ਆਪਣੇ ਖਰਚੇ ਚਲਾਉਣੇ ਨੇ, ਉਹ ਜਿਨ੍ਹਾਂ ਕੋਲੋਂ ਮੰਗਦੇ ਨੇ ਉਹ ਕਹਿੰਦੇ ਇਹ ਇਹ ਤੁਹਾਡੇ ਕੋਲੋਂ ਲੈ ਰਹੇ ਕਿ ਤੁਹਾਡੀ ਪ੍ਰੋਟੈਕਸ਼ਨ ਮਨੀ ਹੈ, ਅਸੀਂ ਤੁਹਾਨੂੰ ਪ੍ਰੋਟੈਕਟ ਵੀ ਕਰਨਾ ਹੈ, ਸੋ ਪ੍ਰੋਟੈਕਸ਼ਨ ਮਨੀ ਕਹਿੰਦੇ ਨੇ।
ਹੂੰ ਜੀ।
ਸੋ ਇੱਕ ਇਸੇ ਤਰ੍ਹਾਂ calgary ਵਿੱਚ ਇੱਕ ਵਿਅਕਤੀ ਫੜਿਆ ਗਿਆ ਸੀ, ਉਸਨੇ ਤੇ ਇੱਕ ਇਸ ਤਰ੍ਹਾਂ ਦਾ ਨਾਮ ਬਤਾਇਆ ਜਿਹਦੀ ਮੈਂ ਹੁਣ ਗੱਲ ਨਹੀਂ ਕਰਨੀ ਚਾਹਾਂਗਾ, ਕਿ ਉਹਨੇ ਉਹ ਲਫ਼ਜ਼ ਕਿਹਾ ਸੀ ਕਿ ਇਹ ਉਹ ਉਹ ਤੁਹਾਨੂੰ ਦੇਣਾ ਜ਼ਰੂਰੀ ਹੈ। ਖੈਰ, ਇਹ ਜਿਹੜੀਆਂ ਘਟਨਾਵਾਂ ਤੁਸੀਂ ਸਹੀ ਆਖਿਆ ਕਿ ਜਦੋਂ ਤੋਂ ਵਧੀਆਂ ਨੇ, ਪਰ ਫਿਰ ਵਿੱਚ ਲੱਗਾ ਸੀ ਕਿ ਕੈਨੇਡੀਅਨ ਸਰਕਾਰ ਜਾਗ ਪਈ ਹੈ, ਸਖਤੀ ਕਰਨ ਲੱਗ ਪਈ ਹੈ ਤੇ ਹੁਣ ਇਹ ਰੁਕ ਜਾਵੇਗਾ ਜਾਂ ਘਟ ਜਾਵੇਗਾ, ਪਰ ਸਰਪ੍ਰਾਈਜ਼ਿੰਗਲੀ ਪਿਛਲੇ ਕੁਝ ਹਫ਼ਤਿਆਂ ਤੋਂ ਇਸ ਕੰਮ ਦੇ ਵਿੱਚ ਬੜੀ ਤੇਜ਼ੀ ਆਈ ਹੈ ਜੀ। ਸਰੀ ਦੇ ਵਿੱਚ ਦੋ ਬੰਦੇ ਫੜੇ ਨੇ। ਸਰੀ ਦੇ ਵਿੱਚ ਉਹ ਕਹਿੰਦੇ ਨੇ ਕਿ ਦੱਖਣ ਏਸ਼ੀਆਈ ਭਾਈਚਾਰੇ ਦੇ ਬਿਜ਼ਨਸਮੈਨਾਂ ਨੂੰ, ਸਾਊਥ ਏਸ਼ੀਅਨਸ ਪ੍ਰਾਇਮਰੀਲੀ, ਜਿਹਦੇ ਵਿੱਚ ਇੰਡੀਅਨ ਪੰਜਾਬੀ ਹੋਣਗੇ, ਉਹਨਾਂ ਨੂੰ ਟਾਰਗੇਟ ਕਰਦੇ ਸੀ ਤੇ ਉਹਨਾਂ ਕੋਲੋਂ ਪੈਸੇ ਵੀ ਮੰਗਦੇ ਸੀ। ਔਰ ਕਿਸੇ ਸਿੰਗਰ ਦੇ, ਕਿਸੇ ਮਿਊਜ਼ਿਕ ਪ੍ਰੋਡਿਊਸਰ ਦੇ ਘਰ ਤੇ ਗੋਲੀਆਂ, ਬਿਜ਼ਨਸਮੈਨਾਂ ਤੇ ਗੋਲੀਆਂ, ਇਹ ਚੱਲਣ ਦੀਆਂ ਖਬਰਾਂ ਪਿਛਲੇ ਦਿਨਾਂ ਵਿੱਚ ਆਈਆਂ ਨੇ। ਦੋ ਬੰਦੇ ਜਿਹੜੇ ਫੜੇ ਨੇ ਉਹਨਾਂ ਤੇ ਆਰ ਸੀ ਐਮ ਪੀ ਦਾ ਇਹ ਕਹਿਣਾ ਹੈ, ਰਾਇਲ ਕੈਨੇਡੀਅਨ ਮਾਊਂਟਡ ਪੁਲਿਸ ਦਾ, ਕਿ ਉਹਨਾਂ ਤੇ ਗਨ ਤੇ ਆਰਸਨ ਦੇ ਚਾਰਜਿਸ ਨੇ, ਭਾਵ ਅੱਗ ਲਾਉਣ ਦਾ ਕੰਮ ਵੀ ਉਹਨਾਂ ਨੇ ਕੀਤਾ ਹੋ ਸਕਦਾ ਹੈ, ਚਾਰਜਿਸ ਲੱਗੇ ਨੇ। ਪਰ ਇੱਥੇ ਸਵਾਲ ਵੀ ਕੁਝ ਖੜੇ ਹੋਏ ਨੇ। ਜਿਹੜੇ ਦੋ ਬੰਦੇ ਫੜੇ ਨੇ, ਪੁਲਿਸ ਇੰਨੀ ਗੱਲ ਤਾਂ ਮੰਨਦੀ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਤੇਜ਼ੀ ਆਈ ਹੈ। ਨਾ ਸਿਰਫ ਸਰੀ ਦੇ ਵਿੱਚ, ਬਰੈਂਪਟਨ ਦੇ ਵਿੱਚ, ਐਡਮਿੰਟਨ ਦੇ ਵਿੱਚ, calgary ਦੇ ਵਿੱਚ ਇਹ ਕੰਮ ਲਗਾਤਾਰ ਹੋ ਰਿਹਾ ਤੇ ਘਟਣ ਦਾ ਨਾਂ ਨਹੀਂ ਲੈ ਰਿਹਾ। ਜਿਹੜੀ ਤੁਸੀਂ ਸ਼ੁਰੂ 'ਚ ਸਵਲੀਨ ਗੱਲ ਕੀਤੀ ਸੀ ਕਿ ਗੈਂਗਸਟਰਿਜ਼ਮ, ਗੈਂਗਵਾਰ, ਹੋਰ ਚੀਜ਼ਾਂ, ਫਿਰੌਤੀਆਂ, ਇਹਨਾਂ ਦੇ ਲਈ ਜਿਹੜਾ ਬ੍ਰਿਟਿਸ਼ ਕੋਲੰਬੀਆ ਸੂਬਾ ਆ ਕੈਨੇਡਾ ਦਾ, ਉੱਥੇ ਦੇ ਪ੍ਰੀਮੀਅਰ ਭਾਵ ਮੁੱਖ ਮੰਤਰੀ ਡੇਵਿਡ ਈਬੀ ਨੇ ਪਿਛਲੇ ਦਿਨੀ ਮੰਗ ਕੀਤੀ ਆ ਕਿ ਲਾਰੈਂਸ ਬਿਸ਼ਨੋਈ ਗੈਂਗ ਨੂੰ ਅੱਤਵਾਦੀ ਸੰਗਠਨ ਐਲਾਨਿਆ ਜਾਵੇ।
ਹੂੰ ਜੀ।
ਉਹਨਾਂ ਨੇ ਮੰਗ ਜਿਹੜੀ ਕੀਤੀ ਆ ਉਸ ਨਾਲ ਅਸਹਿਮਤੀ ਨਹੀਂ ਕਿਸੇ ਨੇ ਪ੍ਰਗਟ ਕੀਤੀ। ਇਹ ਭਾਵੇਂ ਵੱਖਰੀ ਗੱਲ ਹੈ ਕਿ ਉਹ ਅਜੇ ਹੋ ਨਾ ਹੋ ਸਕੇ, ਸਗੋਂ ਕੁਝ ਵਿਅਕਤੀਆਂ ਨੇ ਸਹਿਮਤੀ ਪ੍ਰਗਟ ਕੀਤੀ ਹੈ।
ਹੂੰ
ਕਿ ਹਾਂ, ਇਹ ਕੰਮ ਹੋਣਾ ਚਾਹੀਦਾ। ਉਹ ਇੰਨਾ ਸੌਖਾ ਨਹੀਂ ਹੈ, ਪਰ ਸਰਕਾਰ ਕੀ ਉਸ ਨੂੰ ਅੱਤਵਾਦੀ ਸੰਗਠਨ ਵਜੋਂ ਲਿਸਟ ਕਰੇਗੀ? ਇਹ ਬਹੁਤ ਵੱਡਾ ਸਵਾਲ ਹੈ। ਅੱਛਾ, ਜਿਹੜੀਆਂ ਪ੍ਰਾਪਰਟੀ ਦੇ ਡੈਮੇਜ ਕੀਤੇ ਜਾਂਦੇ ਨੇ ਜਾਂ ਡਿਮਾਂਡਸ ਕੀਤੀਆਂ ਜਾਂਦੀਆਂ ਨੇ ਤੇ ਸਸਪੈਕਟ ਜਿਹੜੇ ਫੜੇ ਜਾਂਦੇ ਨੇ, ਉਹਨਾਂ ਬਾਰੇ ਆਮ ਤੌਰ ਤੇ ਜਾਣਕਾਰੀ ਦੇ ਦਿੱਤੀ ਜਾਂਦੀ ਹੈ। ਉਹਨਾਂ ਦੇ ਨਾਮ, ਫੋਟੋਆਂ, ਉਮਰ, ਇਹ ਸਾਰਾ ਕੁਝ ਆ ਜਾਂਦਾ। ਹੁਣ ਇਹ ਦੋ ਹਜ਼ਾਰ ਚੌਵੀ ਦੀਆਂ ਘਟਨਾਵਾਂ ਕਰਕੇ ਜਿਹੜੇ ਨੇ ਫੜੇ ਗਏ ਨੇ। ਆਰਸੀਐਮਪੀ ਦੇ ਸਟਾਫ ਸਾਰਜੈਂਟ ਨੇ ਪ੍ਰੈਸ ਕਾਨਫਰੰਸ ਕਰਕੇ ਉਹਨਾਂ ਦੀ ਜਾਣਕਾਰੀ ਦਿੱਤੀ ਤੇ ਇਹ ਕਹਿ ਦਿੱਤਾ ਕਿ ਇਹਨਾਂ ਦੇ ਨਾਮ ਨਹੀਂ ਅਸੀਂ ਦੱਸ ਰਹੇ ਕਿਉਂਕਿ ਚਾਰਜੇਸ ਅਜੇ ਪੈਂਡਿੰਗ ਨੇ। ਹੁਣ ਚਾਰਜੇਸ ਲਾਏ ਵੀ ਨਹੀਂ ਗਏ ਅਜੇ ਤੱਕ, ਪੁਲਿਸ ਅਲੈਜ ਕਰ ਰਹੀ ਹੈ ਉਹਨਾਂ ਨੂੰ। ਤੇ ਬੀਸੀ ਦੇ ਸਾਬਕਾ ਸੋਲਿਸਿਟਰ ਜਨਰਲ ਪੰਜਾਬੀ ਮੂਲ ਦੇ ਕੈਸ਼ ਹੀੜ, ਉਹ ਜਿਹੜੇ ਕਿ ਇਸ ਵੇਲੇ ਰਿਚਮੰਡ ਸਿਟੀ ਦੇ ਕੌਂਸਲਰ ਨੇ, ਤੇ ਉਹਨਾਂ ਨੇ ਬਹੁਤ ਸਵਾਲ ਉਠਾਏ ਨੇ। ਉਹ ਕਹਿੰਦੇ ਨੇ ਕਿ ਜਦੋਂ ਤੁਸੀਂ ਪ੍ਰੈਸ ਰਿਲੀਜ਼ ਦਿੰਦੇ ਹੋ ਤੇ ਤੁਹਾਡੇ ਕੋਲ ਡਿਟੇਲ ਕੋਈ ਨਹੀਂ ਹੈ। ਬਹੁਤ ਪ੍ਰੀ ਮੈਚੁਰ ਗੱਲ ਹੈ ਉਹ, ਤੁਹਾਨੂੰ ਅਜੇ ਵੇਟ ਕਰਨੀ ਚਾਹੀਦੀ ਸੀ, ਨਹੀਂ ਤੇ ਤੁਹਾਨੂੰ ਨਾਮ ਦੱਸਣੇ ਚਾਹੀਦੇ ਸੀ ਜਾਂ ਪੂਰੀ ਡਿਟੇਲ ਦੇਣੀ ਚਾਹੀਦੀ ਸੀ ਕਿ ਬੰਦੇ ਆਹ ਆਹ ਕੰਮ ਕਰਦੇ ਸੀ ਤੇ ਇਸ ਕਰਕੇ ਇਹਨਾਂ ਨੂੰ ਫੜਿਆ ਗਿਆ ਤੇ ਇਹਨਾਂ ਤੇ ਆਹ ਚਾਰਜੇਸ ਨੇ। ਤੇ ਡਿਟੇਲ ਉਹਨਾਂ ਨੇ ਨਹੀਂ ਦਿੱਤੀ। ਤੇ ਇਹਦਾ ਮਤਲਬ ਇਹ ਹੈ ਕਿ ਪਿੱਛੋਂ ਦਬਾਅ ਸੀ ਕਿ ਜਿਹੜੇ ਕੁਝ ਸਾਡੇ ਰਾਜਨੀਤੀ ਦੇ ਜਿਹੜੇ ਮਾਸਟਰ ਹੈਗੇ ਨੇ ਸਾਡੇ, ਜਿਨ੍ਹਾਂ ਦੇ ਜਿਹੜੇ ਜਾਦੂ ਦੀ ਛੜੀ ਹਿਲਾਉਂਦੇ ਨੇ, ਉਹਨਾਂ ਦੇ ਕਹਿਣ ਤੇ ਕਾਹਲੀ ਦੇ ਵਿੱਚ ਪ੍ਰੈਸ ਰਿਲੀਜ਼ ਕਰ ਦਿੱਤੀ ਗਈ ਤੇ ਹੋਰ ਜਾਣਕਾਰੀ ਕੋਈ ਹੈ ਹੀ ਨਹੀਂ ਹੈ। ਸੋ ਕੈਸ਼ ਹੀੜ ਸਾਬਕਾ ਸੋਲਿਸਿਟਰ ਜਨਰਲ ਨੇ, ਉਹਨਾਂ ਦੁਆਰਾ ਇਸ ਕੀਤੀ ਹੋਈ ਗੱਲ ਦਾ ਕੋਈ ਮਾਅਨਾ ਆ, ਔਰ ਉਹ ਕਹਿੰਦੇ ਨੇ ਕਿ ਸਾਨੂੰ ਦੱਸੋ ਤੇ ਸਹੀ ਕਿ ਇਹ ਬਿਸ਼ਨੋਈ ਗੈਂਗ ਦੇ ਬੰਦੇ ਆ ਜਾਂ ਸਾਡੇ ਲੋਕਲ ਆਪਣੀ ਪ੍ਰੋਡਿਊਸ ਆ ਕੋਈ, ਸਾਨੂੰ ਕੁਛ ਡਿਟੇਲ ਤਾਂ ਦਿਓ। ਤੁਸੀਂ ਸ਼ੋਸ਼ਾ ਛੱਡ ਦਿੱਤਾ ਲੋਕਾਂ ਦੇ ਸਾਹਮਣੇ, ਇਹ ਕਿੰਨੀ ਕੁ ਅਕਲ ਵਾਲੀ ਗੱਲ ਹੈ? ਇਹ ਕੈਸ਼ ਹੀੜ ਹੋਣਾਂ ਦਾ ਕਹਿਣਾ। ਸੋ ਕੈਨੇਡਾ ਦੇ ਵਿੱਚ ਪੂਰੀ ਪੁਲਿਸ ਦੇ ਦਰਮਿਆਨ ਤਾਲਮੇਲ ਬਿਠਾਉਣ ਲਈ ਸਰੀ, ਐਡਮਿੰਟਨ, ਬਰੈਂਪਟਨ, ਇਹ ਸਾਰਿਆਂ ਦੀ ਪੁਲਿਸ ਨੂੰ ਆਪਸ ਵਿੱਚ ਜੋੜਿਆ ਗਿਆ ਸੀ ਕਿ ਐਕਸਟੋਰਸ਼ਨ ਭਾਵ ਫਿਰੌਤੀਆਂ ਦਾ ਕੰਮ ਜਿਹੜਾ ਲਗਾਤਾਰ ਚੱਲ ਰਿਹਾ, ਇਹਨੂੰ ਭਾਈ ਰੋਕਣਾ, ਠੱਲ ਪਾਉਣੀ ਹੈ, ਇੱਕ ਸਾਂਝੀ ਟਾਸਕ ਫੋਰਸ ਤਿਆਰ ਕਰੋ ਤੇ ਇਹ ਬੰਦਿਆਂ ਨੂੰ ਫੜੀਏ ਤੇ ਕਾਬੂ ਕਰੀਏ। ਤੇ ਇਹ ਵਿੱਚ ਜਾਂ ਰੁਕ ਗਿਆ ਸੀ ਤੇ ਬਹੁਤ ਸਾਰੇ ਬੰਦੇ ਫੜੇ ਵੀ ਗਏ ਆ, ਪਰ ਦੁਬਾਰਾ ਸ਼ੁਰੂ ਹੋ ਗਿਆ ਲੱਗਦਾ ਹੈ। ਪੰਜਾਬੀ ਮਿਊਜ਼ਿਕ ਇੰਡਸਟਰੀ ਨਾਲ ਸੰਬੰਧਿਤ ਲੋਕ, ਪੰਜਾਬੀ ਬਿਜ਼ਨਸਮੈਨ, ਬਹੁਤ ਸਾਰੇ ਲੋਕਾਂ ਨੂੰ ਪਿਛਲੇ ਦਿਨਾਂ ਦੇ ਵਿੱਚ ਟਾਰਗੇਟ ਕੀਤਾ ਗਿਆ ਹੈ ਜੀ।
ਹੂੰ ਜੀ।